ਅਹਿਮ ਮੁੱਦਾ ਹੈ, ਕਿਉਂਕਿ ਪਾਣੀ ਜਿਹੜੀ ਸ਼ਾਹ ਰਗ ਏ ਸਾਡੀ। ਜਿਸ ਤਰ੍ਹਾਂ ਮੰਤਰੀ ਜੀ ਨੇ ਸਾਰੇ ਫੈਕਟ ਸਾਹਮਣੇ ਰੱਖੇ ਨੇ, ਮੈਂ ਸਮੁੱਚੇ ਪੰਜਾਬ ਨੂੰ from the floor of the house ਇਸ ਗੱਲ ਦਾ ਯਕੀਨ ਦਿਵਾਨਾ, ਸਾਡੀ ਸੋਚ ਜੋ ਮਰਜ਼ੀ ਹੋਏ, ਜਿੰਨੀ ਮਰਜ਼ੀ ਸਾਡੀ ਸਾਹਮਣੇ ਬੈਂਚਸ ਨਾਲ ਮੁਖਾਲਫਤ ਹੋਏ, ਉਹ ਸਿਆਸੀ ਹੈ। ਪੰਜਾਬ ਦੇ ਇੰਟਰਸਟ ਵਾਸਤੇ ਅਸੀਂ ਸਾਰੇ ਇੱਕ। ਇੱਥੋਂ ਅੱਜ ਪੰਜਾਬ ਅਸੈਂਬਲੀ ਚੋਂ ਆਵਾਜ਼ ਸਮੁੱਚੇ ਹਿੰਦੁਸਤਾਨ ਜਾਣੀ ਚਾਹੀਦੀ। ਜੋ ਜੋ ਮੰਤਰੀ ਜੀ ਤੁਸੀਂ ਕਿਹਾ, ਅਸੀਂ ਉਹਨੂੰ ਕੰਪਲੀਟ ਸਪੋਰਟ ਕਰਾਂਗੇ, ਕਿਉਂਕਿ ਮੇਰਾ ਵੀ ਇਹ ਮੰਨਣਾ ਸਰ ਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਜਿਹੜੀ ਸੈਂਟਰ ਦੀ ਸਰਕਾਰ ਹੈ, ਨਿਰੇ ਪਾਣੀਆਂ ਵਿੱਚ ਹੀ ਨਹੀਂ, ਪੰਜਾਬ ਦੇ ਇਨਹੈਰੈਂਟ ਜਿਹੜੇ ਹੱਕ ਨੇ ਉਹਨਾਂ ਤੇ ਡਾਕਾ ਮਾਰ। ਸਾਡਾ ਜਿਹੜੀ ਪੰਜਾਬ ਦੀ ਪਹਿਚਾਨ ਹੈ, ਉਹ ਜੈ ਜਵਾਨ ਤੇ ਜੈ ਕਿਸਾਨ। ਤੁਹਾਨੂੰ ਯਾਦ ਹੋਏਗਾ, ਕਈ ਦਫਾ ਇੱਥੇ ਮੌਜੂਦਾ ਸਰਕਾਰ ਕੋਈ ਮਤੇ ਲੈ ਕੇ ਆਈ ਹੈ, ਜਦੋਂ ਵੀ ਸੈਂਟਰ ਨੇ ਪੱਖਪਾਤ ਕੀਤਾ, ਅਸੀਂ ਹਮੇਸ਼ਾ ਤੁਹਾਡੀ ਉਹਨਾਂ ਮਤਿਆਂ ਤੇ ਸਪੋਰਟ ਕੀਤੀ ਹੈ, ਭਾਵੇਂ ਅਗਨੀਵੀਰ ਦਾ ਮਸਲਾ ਹੋਏ। ਤਾਂ ਸਾਡੀ ਪਹਿਲੀ ਪਹਿਚਾਨ ਸੀ ਜੈ ਜਵਾਨ ਦੀ, ਉਹ ਹਟਾਈ। ਪੰਜਾਬ ਦੇ ਜਵਾਨ ਨੌਜਵਾਨ 17 ਸਾਲ ਦੀ ਉਮਰ 'ਚ ਦੇਸ਼ ਦੀ ਰਾਖੀ ਵਾਸਤੇ ਇੰਟਰਨੈਸ਼ਨਲ ਬਾਰਡਰਸ ਤੇ ਜਾਂਦੇ ਸੀ। 1962 ਦੀ ਜੰਗ ਸਾਰਿਆਂ ਨਾਲੋਂ ਪਹਿਲੇ ਸਰ 1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਕਰਾਇਆ, ਦੋ ਕੌਮਾਂ ਦਾ ਸਾਰਿਆਂ ਨਾਲੋਂ ਵੱਡਾ ਰੋਲ ਸੀ, ਇੱਕ ਪੰਜਾਬ ਸੀ, ਇੱਕ ਬੰਗਾਲ ਸੀ। ਪੰਜਾਬ ਦੇ ਵਿੱਚੋਂ ਅੱਜ ਦਾ ਪਾਕਿਸਤਾਨ ਨਿਕਲਿਆ, ਅੱਜ ਦੇ ਬੰਗਾਲ ਵਿੱਚੋਂ ਬੰਗਲਾਦੇਸ਼ ਨਿਕਲਿਆ। ਸਾਡੀ ਜਿਹੜੀ ਸਿਆਸੀ ਜ਼ਮੀਨ ਹੈ ਜੀ, ਬਹੁਤ ਹੱਦ ਤੱਕ ਘਟ ਗਈ ਸਰ ਉਹਦੇ। ਜੇ ਅੱਜ ਇਹ ਦੋਨੋਂ ਟੈਰੀਟਰੀਜ਼ ਇਕੱਠੀਆਂ ਹੁੰਦੀਆਂ ਤੇ ਘੱਟ ਤੋਂ ਘੱਟ 150 150, 175, 200-200 ਪਾਰਲੀਮੈਂਟ ਦੀ ਸੀਟ ਹੁੰਦੀ। ਕੁਰਬਾਨੀਆਂ ਸਾਡੀਆਂ ਸਾਰਿਆਂ ਨਾਲੋਂ ਵੱਧ, ਬੰਗਾਲ ਦੀਆਂ ਤੇ ਪੰਜਾਬ ਦੀਆਂ ਕੁਰਬਾਨੀਆਂ ਸਾਰਿਆਂ ਨਾਲੋਂ ਵੱਧ ਦੇਸ਼ ਦੀ ਆਜ਼ਾਦੀ ਦੇ ਵਿੱਚ। ਦੇਸ਼ ਦੇ ਪਰਵਾਨੇ ਦੋਨੋਂ ਸੂਬਿਆਂ ਨੇ ਘੱਲੇ। ਅੱਜ ਸਾਡੀ ਆਵਾਜ਼ ਹੈ, ਸਾਨੂੰ ਇਕੱਠੇ ਹੋ ਕੇ ਲੜਨਾ ਪਏਗਾ। ਇਹ ਨਿਰੇ ਪੰਜਾਬ ਤੇ ਪਾਣੀਆਂ ਤੱਕ ਹੀ ਨਹੀਂ, ਪਹਿਲੇ ਜੈ ਜਵਾਨ ਭਰਤੀ ਖਤਮ ਕਰਤੀ, ਨੌਜਵਾਨਾਂ ਕੋਲ ਸਪੀਕਰ ਸਾਹਿਬ ਚਾਰਾ ਹੀ ਕੋਈ ਨਹੀਂ ਰਿਹਾ, ਆਪਣੀਆਂ ਜ਼ਰਖੇਜ਼ ਜ਼ਮੀਨਾਂ ਵੇਚ ਕੇ, ਆਪਣੇ ਘਰ ਵੇਚ ਕੇ, ਆਪਣੇ ਰਿਸ਼ਤੇਦਾਰਾਂ ਕੋਲੋਂ ਪੈਸੇ ਫੜ ਕੇ ਬਾਹਰਲੇ ਮੁਲਕ, ਕੋਈ ਖੁਸ਼ੀ ਨਾਲ ਨਹੀਂ ਜਾਂਦਾ, ਮਜਬੂਰੀ ਨਾਲ ਸਾਡੇ ਨੌਜਵਾਨ ਬੱਚੇ ਇੱਥੋਂ ਗਏ। ਫੇਰ ਆ ਗਈ ਕਿਸਾਨਾਂ ਦੀ ਗੱਲ। ਲਗਾਤਾਰ ਜੋ ਸਾਡੀ ਕਿਸਾਨੀ ਨਾਲ ਹੋਇਆ, ਕਾਲੇ ਕਾਨੂੰਨ ਲੈ ਕੇ ਆਂਦੇ, ਸਮੁੱਚਾ ਪੰਜਾਬੀ ਜਗਤ, ਹਿੰਦੁਸਤਾਨ ਦਾ ਕਿਸਾਨ ਇਕੱਠਾ ਹੋਇਆ, ਸਾਲ ਉੱਥੇ ਬਾਰਡਰਾਂ ਤੇ ਬੈਠਾ ਰਿਹਾ, 750 ਤੋਂ ਵੱਧ ਸ਼ਹਾਦਤਾਂ ਹੋਈਆਂ। ਉਹੀ ਫੇਰ ਕਾਨੂੰਨ ਵਾਪਸ ਲਏ ਤੇ ਜਿਹੜੇ ਕੀਤੇ ਵਾਅਦੇ ਸੀ ਕਿਸਾਨਾਂ ਨਾਲ ਤੇ ਕਿਸਾਨ ਯੂਨੀਅਨਸ ਨਾਲ, ਅੱਜ ਦੇ ਦਿਨ ਤੱਕ ਸੈਂਟਰ ਦੀ ਸਰਕਾਰ ਨੇ ਵਾਪਸ ਉਹਨਾਂ ਨਾਲ ਮੀਟਿੰਗ ਨਹੀਂ ਕੀਤੀ ਤੇ ਉਹਨੂੰ ਨੇਪਰੇ ਕਿਤੇ ਨਹੀਂ ਚਾੜ੍ਹਿਆ।
ਸਾਡੀ ਐਜੂਕੇਸ਼ਨ ਪਾਲਿਸੀ ਤੇ ਸਰ, ਯੂਨੀਵਰਸਿਟੀ ਭਾਵੇਂ ਪੰਜਾਬ ਦੀ ਹੋਏ ਚੰਡੀਗੜ੍ਹ, ਵਾਈਸ ਚਾਂਸਲਰ ਆਰਐਸਐਸ ਬੈਕਗ੍ਰਾਉਂਡ ਦੇ ਆਣੇ ਸ਼ੁਰੂ ਹੋ ਗਏ। ਅੱਜ ਹਿਸਟਰੀ ਰੀਰਾਈਟ ਕਰਨੀ ਸ਼ੁਰੂ ਕਰ ਦਿੱਤੀ। ਦੇਸ਼ ਦੇ ਆਜ਼ਾਦੀ ਦੇ ਪਰਵਾਨਿਆਂ ਦੇ ਨਾਂ ਬਦਲ ਬਦਲ ਕੇ ਉਹਨਾਂ ਲੋਕਾਂ ਦੇ ਨਾਂ ਵਿੱਚ ਆਣੇ ਸ਼ੁਰੂ ਹੋ ਗਏ ਜਿਨ੍ਹਾਂ ਦਾ ਕੋਈ ਆਜ਼ਾਦੀ ਨਾਲ ਤਾਲੁਕ ਹੀ ਨਹੀਂ ਸੀ। ਅੱਜ ਸਾਡੀ ਪਹਿਚਾਨ ਜਿਹੜੀ ਹੈ ਸਪੀਕਰ ਸਾਹਿਬ, ਪੰਜਾਬੀਆਂ ਦੀ ਪਹਿਚਾਨ ਸਾਡੀ ਦਸਤਾਰ, ਸਾਡੀ ਮਾਂ ਬੋਲੀ, ਸਾਡਾ ਲਿਬਾਸ, ਸਾਡਾ ਖਾਣ ਦਾ ਤੌਰ ਤਰੀਕਾ, ਇਹ ਆਂਦੇ ਟਾਈਮ ਦੇ ਵਿੱਚ ਸਾਰੇ ਅੰਡਰ ਥ੍ਰੈਟ ਹੋਣੇ। ਇਹ ਪਾਣੀ ਤੇ ਇੱਕ ਟੈਸਟਿੰਗ ਵਾਟਰ ਹੈ ਮੰਤਰੀ ਜੀ, ਇਹ ਟੈਸਟ ਕਰ ਰਹੇ ਨੇ, ਟੈਸਟ ਕਰ ਰਹੇ ਨੇ ਕੀ ਪੰਜਾਬ ਇੱਕ ਹੁੰਦਾ ਤੇ ਨਹੀਂ ਤੇ ਅਗਲਾ ਫਰਲਾ ਵੀ ਆ ਜਾਣਾ। ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਅਸੀਂ ਨਿਰਾ ਤਾਜ ਹੀ ਨਹੀਂ, ਹਿੰਦੁਸਤਾਨ ਦੇ ਤਾਜ ਦਾ ਕੋਹੀਨੂਰ ਹੈ ਪੰਜਾਬ। ਇਸ ਲੜਾਈ ਦੇ ਵਿੱਚ ਅਸੀਂ ਮੋਢੇ ਨਾਲ ਮੋਢਾ ਤੇ ਕਦਮ ਨਾਲ ਕਦਮ ਰਲਾ ਕੇ ਤੁਹਾਡਾ ਸਾਥ ਦੇਵਾਂਗੇ। ਸਮੁੱਚਾ ਪੰਜਾਬੀ ਜਗਤ ਤੁਹਾਡੇ ਨਾਲ ਹੈ, ਇਕੱਠੇ ਹੋਵੋ। ਮੈਂ ਇੱਥੇ ਇੱਕ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹਾਂਗਾ ਸਰ। ਇਸ ਕਿਸਮ ਦੇ ਹਾਲਾਤ ਕਈ ਸਾਲ ਪਹਿਲੇ ਵੀ ਆਏ ਸੀ। ਤਕਰੀਬਨ 21 ਸਾਲ ਪਹਿਲੇ ਕਾਂਗਰਸ ਦੀ ਸਰਕਾਰ ਸੀ, ਇਸ ਕਿਸਮ ਦੇ ਹਾਲਾਤ ਪੈਦਾ ਹੋਏ। ਮੈਂ ਮਸ਼ਕੂਰ ਹਾਂ ਉਦੋਂ ਦੀ ਕਾਂਗਰਸ ਲੀਡਰਸ਼ਿਪ ਨੇ ਇੱਕ ਮਜ਼ਬੂਤ ਫੈਸਲਾ ਲਿਆ। ਸਾਰੇ ਪੁਰਾਣੇ ਜਿਹੜੇ ਕਾਨੂੰਨ 1981 ਤੋਂ ਬਣੇ ਸੀ, ਜਿਹਦਾ ਜ਼ਿਕਰ ਮੰਤਰੀ ਸਾਹਿਬ ਨੇ ਕੀਤਾ, ਸਾਰੇ ਨਲ ਕੀਤੇ। ਪ੍ਰਾਈਮ ਮਿਨਿਸਟਰਸ ਤੱਕ ਜਿਹੜੇ ਸਾਡੇ ਫਾਰਮਰ ਪ੍ਰਾਈਮ ਮਿਨਿਸਟਰਸ ਦੇ ਕੀਤੇ ਹੋਏ ਸਿਗਨੇਚਰ ਸਨ, ਉਹ ਵੀ ਸਾਰੇ ਰੱਦ ਕੀਤੇ। ਉਹਨਾਂ ਉਸ ਵਾਟਰ ਟਰਮੀਨੇਸ਼ਨ ਐਕਟ ਦੇ ਕਾਰਨ ਅੱਜ ਦੇ ਦਿਨ ਤੱਕ ਪੰਜਾਬ ਦਾ ਪਾਣੀ ਸੁਰੱਖਿਅਤ ਹੈ। ਤਾਂ ਮੈਂ ਇਸ ਗੱਲ ਦਾ ਵੀ ਮਸ਼ਕੂਰ ਹਾਂ ਕਿ ਉਸ ਟਾਈਮ ਜਿਹੜੀਆਂ ਪੋਲੀਟੀਕਲ ਜਮਾਤਾਂ ਸਾਡੇ ਖਿਲਾਫ ਸਨ, ਜਿਸ ਤਰ੍ਹਾਂ ਅੱਜ ਅਸੀਂ ਤੁਹਾਡਾ ਸਾਥ ਦੇ ਰਹੇ ਹਾਂ, ਉਹਨਾਂ ਨੇ ਉਦੋਂ ਸਾਡਾ ਸਾਥ ਦਿੱਤਾ। ਪੋਲੀਟੀਕਲ ਮੈਚੁਰਿਟੀ ਦੀ ਗੱਲ ਹੈ, ਪੰਜਾਬੀਅਤ ਦੀ ਗੱਲ ਹੈ, ਰਾਜ ਕਰਨ ਦੀ ਜਾਂ ਰਾਜ ਭੋਗਣ ਦੀ ਗੱਲ ਨਹੀਂ। ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਇਸ ਲੜਾਈ ਦੇ ਵਿੱਚ ਅਸੀਂ ਤੁਹਾਡੇ ਨਾਲ, ਤਗੜੇ ਹੋ ਕੇ ਲੜਾਈ ਲੜੋ। ਮੈਂ ਬਿਲਕੁਲ ਸਰ ਮੰਗ ਕਰਨਾ, ਜਿਹਦੀ ਗੱਲ ਮੰਤਰੀ ਸਾਹਿਬ ਨੇ ਕੀਤੀ ਕਿ ਤੁਸੀਂ ਵੇਖੋ ਜਿਹੜਾ ਐਕਟ ਬਣਾਇਆ ਇਹਨਾਂ ਨੇ ਬੀਬੀਐਮਬੀ, ਉਹਦੇ ਵਿੱਚ 60% ਪੰਜਾਬ ਦਾ ਹਿੱਸਾ, 40% ਬਾਕੀਆਂ ਦਾ, ਤੇ ਵੋਟਾਂ ਦੇ ਵਿੱਚ ਪੰਜਾਬ ਦਾ ਇੱਕ ਵੋਟ ਹੈ, ਹਰਿਆਣੇ ਦਾ ਦੂਜਾ ਵੋਟ ਹੈ, ਹਿਮਾਚਲ ਦਾ ਤੀਜਾ ਵੋਟ ਹੈ, ਦਿੱਲੀ ਦਾ ਇੱਕ ਵੋਟ ਹੈ, ਰਾਜਸਥਾਨ ਦਾ ਇੱਕ ਵੋਟ। ਵੋਟਾਂ ਜ਼ਿਆਦਾ ਇਕੱਠੀਆਂ ਦੂਜੇ ਪਾਸੇ ਹੋ ਜਾਂਦੀਆਂ, ਸਾਡੀ ਸੁਣਵਾਈ ਕੋਈ ਨਹੀਂ ਹੁੰਦੀ। ਤੋ ਅਸੀਂ ਜ਼ਰੂਰ ਚਾਹਾਂਗੇ ਇੱਥੇ ਸਰ ਸਾਨੂੰ ਇਸ ਕਿਸਮ ਦਾ ਇੱਕ ਐਕਟ ਜਿਸ ਤਰ੍ਹਾਂ 2004 ਚ ਲੈ ਕੇ ਆਏ ਸੀ, ਇਹਨੂੰ ਸਕ੍ਰੈਪ ਕਰਨ ਦਾ ਤੌਰ ਤਰੀਕਾ ਲੱਭਣਾ ਚਾਹੀਦਾ। ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, we should scrap it. And specially ਜਿਹਦਾ ਜ਼ਿਕਰ ਇੱਥੇ ਹੋਇਆ ਕਿ ਜਿਹੜਾ ਇਹਦੇ ਵਿੱਚ ਸਪੈਸ਼ਲ ਉਸ ਟਾਈਮ ਦੇ ਉੱਤੇ ਅਸੀਂ ਜ਼ਿਕਰ ਕੀਤਾ ਸੀ, ਦਫਾ ਜਿਹੜੀਆਂ ਸੈਕਸ਼ਨਸ ਹੈ ਸਨ, ਸੈਕਸ਼ਨ 78, 79 ਤੇ 80, they should also not be part of it. They should be scrapped. Water is a state issue, state subject ਹੈ। Punjab has inherent rights. ਸੂਬੇ ਕੋਲ ਪੂਰਨ ਹੱਕ ਹੈ। ਆਪਾਂ ਆਪਣੀ ਲੜਾਈ ਲੜੀਏ ਕਚਹਿਰੀਆਂ ਵਿੱਚ ਵੀ, ਇੱਥੇ ਅਸੀਂ ਤੁਹਾਡੇ ਨਾਲ। ਮੇਰਾ ਆਪਣਾ ਤੁਹਾਨੂੰ ਕਹਿਣਾ ਹੈ ਮੰਤਰੀ ਜੀ, ਜਿਹੜਾ ਭਾਖੜਾ ਬੋਰਡ ਦਾ ਹੈ, ਇਹਦੀ ਸਕ੍ਰੈਪਿੰਗ ਮੰਗੋ। ਜਿਹੜਾ ਡੈਮ ਸੇਫਟੀ ਐਕਟ ਆਇਆ, ਇਹਦੀ ਆਪਾਂ ਸਕ੍ਰੈਪਿੰਗ ਮੰਗੀ ਹੈ, ਕਿਉਂਕਿ ਆਪਾਂ ਕਮੇਟੀਆਂ ਬਣਾ ਲਈਆਂ, ਆਪਾਂ ਐਕਸੈਪਟ ਕਰ ਲਿਆ, ਉਹਨਾਂ ਨੂੰ ਇੱਕ ਵਾਰ ਫੇਰ ਕੈਂਸਲ ਕਰ ਦੇਣਾ ਚਾਹੀਦਾ। We must not go according to what the centre is trying to do. ਆਪਣੇ ਹੱਕਾਂ ਵਾਸਤੇ ਆਪਣੀ ਇਸ ਲੜਾਈ ਦੇ ਵਿੱਚ ਅਸੀਂ ਪੂਰਨ ਤੁਹਾਡਾ ਸਾਥ ਦੇਵਾਂਗੇ, ਕਿਉਂਕਿ ਇੱਥੇ ਨਹੀਂ ਮੁੱਕਣੀ। ਇਹਨਾਂ ਨੇ ਹੌਲੀ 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 ਪਹਿਲੇ ਬੀਐਸਐਫ ਲੈ ਆਂਦੀ ਜੀ, ਪਹਿਲੇ 5-7 ਕਿਲੋਮੀਟਰ 'ਚ ਹੁੰਦੀ 50 ਤੇ ਆ ਗਏ। ਇਹਨਾਂ ਨੇ ਆਹਿਸਤਾ ਆਹਿਸਤਾ ਆਪਣਾ ਇਹ ਕੰਮ ਵਧਾਣਾ ਹੀ ਵਧਾਣਾ ਜੀ। ਇੱਥੇ ਭਾਵੇਂ ਤੁਸੀਂ ਹੋਵੋ, ਕੱਲ ਨੂੰ ਭਾਵੇਂ ਕੋਈ ਹੋਰ ਹੋਵੇ, ਇਹ ਪੰਜਾਬ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ, ਬਾਰਡਰ ਦੇ ਜਿਹੜੇ ਸੂਬੇ ਨੇ, ਜਿਹੜੇ ਪੋਲੀਟੀਕਲ ਤੌਰ ਤੇ ਸੈਂਟਰ ਦੇ ਕੰਟਰੋਲ 'ਚ ਨਹੀਂ ਆਉਂਦੇ, ਆਜ਼ਾਦਾਨਾ ਲੋਕ ਨੇ, ਉਹਨਾਂ ਨੂੰ ਕੰਟਰੋਲ ਕਰਨ ਦਾ ਇਨਡਾਇਰੈਕਟ ਢੰਗ ਜਿਹੜਾ, ਉਹਨੂੰ ਸਾਨੂੰ ਰੋਕਣ ਦੀ ਲੋੜ ਹੈ। ਸੋ ਜ਼ਿਆਦਾ ਲੰਬਾ ਨਾ ਜਾਂਦਾ ਹੋਇਆ, ਇਸ ਤੁਹਾਡੇ ਮਤੇ ਦੀ ਹੋਲ ਹਾਰਟਡਲੀ ਅਸੀਂ ਸਪੋਰਟ ਕਰਾਂਗੇ, ਇਮਾਨਦਾਰੀ ਨਾਲ ਕਰਾਂਗੇ। ਤੇ ਇਹ ਗੱਲ ਅਸੀਂ ਇੱਥੇ ਕਲੀਅਰ ਕਰਨੇ, ਇੱਕ ਤੁਬਕਾ ਵੀ ਪਾਣੀ ਦਾ ਸਾਡੇ ਕੋਲ ਹੈ ਨਹੀਂ ਸਪੇਅਰ ਜੀ। ਉਹ ਸਾਡਾ ਤੇ ਆਪਣਾ ਕੰਮ, 80% ਪਾਣੀ ਤੇ ਪੰਜਾਬ ਦਾ ਸਰ ਡਾਰਕ ਜ਼ੋਨ ਹੋ ਚੁੱਕਿਆ ਜੀ। ਜੇ ਅਸੀਂ ਅਕੋਰਡਿੰਗ ਟੂ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ, ਉਹਨਾਂ ਮੁਤਾਬਕ ਮੰਤਰੀ ਜੀ ਚੱਲੀਏ ਤੇ ਤਕਰੀਬਨ 2038 ਦੇ ਵਿੱਚ ਅੰਡਰਗਰਾਉਂਡ ਵਾਟਰ ਸਾਡਾ ਖਤਮ ਹੋ ਜਾਣਾ, ਜੇ ਝੋਨਾ ਤੇ ਆ ਜਿਹੜੀ ਇਸ ਟਾਈਮ ਅਸੀਂ ਝੋਨੇ ਦੀ ਫਸਲ ਦਾ ਜੇ ਅਸੀਂ ਕੋਈ ਇਹਦਾ ਕੋਈ ਰਸਤਾ ਨਾ ਕੱਢਿਆ ਸਰ, ਕੋਈ ਦੂਸਰੀ ਫਸਲ ਨਾ ਲੈ ਕੇ ਆਂਦੀ, ਜੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਕੱਠੇ ਹੋ ਕੇ ਜਾਗਰੂਕ ਨਾ ਕੀਤਾ, ਤੇ ਤੁਸੀਂ ਇਹ ਵੇਖੋ ਕਿੰਨਾ ਭਾਰੀ ਸਾਡੇ ਸਾਹਮਣੇ ਸੰਕਟ ਹੈ। Punjab is going to turn into a semi desert. ਤਾਂ ਮੇਰੀ ਗੁਜ਼ਾਰਿਸ਼ ਹੈ, ਸੋਨੇ ਵਾਲੀਆਂ ਜ਼ਮੀਨਾਂ ਜਿਹੜੀਆਂ ਇਹ ਰੇਤ ਬਣ ਜਾਣਗੀਆਂ। ਮੇਰੀ ਗੁਜ਼ਾਰਿਸ਼ ਹੈ, ਉਸ ਲੜਾਈ 'ਚ ਵੀ ਅਸੀਂ ਤੁਹਾਡੇ ਨਾਲ, ਸਿਆਸੀ ਤੌਰ ਤੇ ਸਾਡੀ ਜਿੰਨੀ ਮਰਜ਼ੀ ਤੁਹਾਡੇ ਨਾਲ ਮਤਭੇਦ ਹੋਣ, ਜਿੰਨੀ ਮਰਜ਼ੀ ਲੜਾਈ ਹੋਏ, ਉਹ ਅਸੀਂ ਕਰਦੇ ਰਹਿਣਾ, ਬਟ ਇਸ ਇਸ਼ੂ ਤੇ ਜਿੱਥੇ ਪੰਜਾਬ ਦੀ ਸੋਵਰੇਨਿਟੀ ਦੀ ਲੜਾਈ ਹੈ, ਜਿੱਥੇ ਪੰਜਾਬ ਦੀ ਫੈਡਰਲ ਲੜਾਈ ਹੈ, ਜਿੱਥੇ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਭਾਵੇਂ ਪੰਜਾਬ ਦੇ ਰੂਰਲ ਡਿਵੈਲਪਮੈਂਟ ਦੀ ਲੜਾਈ ਹੋਏ, ਭਾਵੇਂ ਤੁਸੀਂ ਵੇਖਿਆ ਸਾਡੇ ਆੜ੍ਹਤੀਆਂ ਨੂੰ ਤੇ ਸਾਡੇ ਮੰਡੀਕਰਨ ਬੋਰਡ ਨੂੰ ਜਿਹੜੀ ਕਮਿਸ਼ਨ ਮਿਲਦੀ ਸੀ, ਉਹ ਘਟਾ ਦਿੱਤੀ ਗਈ। ਉਹਦਾ ਮਤਲਬ ਹੀ ਹੈ ਕਿ ਪੰਜਾਬ ਨੂੰ ਇਕਨੋਮਿਕਲੀ ਸਟ੍ਰੈਸ ਰੱਖੋ, ਇਹਨਾਂ ਦੀ ਆਮਦਨ ਦੇ ਜ਼ਰੀਏ ਰੋਕੋ। ਬਾਰਡਰ ਸਾਡੇ 10 ਸਾਲਾਂ ਦੇ ਆਲਰੇਡੀ ਬੰਦ ਨੇ।
ਇਹਨਾਂ ਦੀ ਸਰਕਾਰਾਂ ਦੇ ਸਾਰੇ ਪੋਰਟ ਆਨ, ਸਾਡੇ ਸਾਰੇ ਜਿਹੜੇ ਸੁੱਕੇ ਪੋਰਟ ਨੇ, ਇੱਕੋ ਹੀ ਐ ਸੀ, ਉਹ ਵੀ ਬੰਦ ਜੀ। ਸਾਰਿਆਂ ਨੂੰ ਪਹਿਲੇ ਬੰਦ ਹੁੰਦਾ, ਰੌਲਾ ਕਿਤੇ ਪੈਂਦਾ, ਬੰਦ ਪੰਜਾਬ ਹੋ ਜਾਂਦਾ। ਤੋ ਮੈਂ ਮੰਤਰੀ ਜੀ, ਇਸ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਤੁਹਾਨੂੰ ਯਕੀਨ ਦਿਵਾਉਣਾ, ਜੋ ਵੀ ਪਾਸਟ ਹੋਇਆ, forget about the past, let think about the future. ਅਸੀਂ ਤੁਹਾਡੇ ਨਾਲ ਆ। ਪੰਜਾਬੀਆਂ ਨੂੰ ਕੋਈ ਵੀ, ਜੇ ਪੰਜਾਬੀ ਜਗਤ ਸਾਰਾ ਇੱਕ ਮੁੱਠ ਹੋਇਆ, ਕਿਸੇ ਦੀ ਤਾਕਤ ਨਹੀਂ। ਇਹ ਸਾਡੀ ਵੰਡ ਦਾ ਹੀ ਹਿਸਟਰੀ ਇਸ ਗੱਲ ਦੀ ਗਵਾਹ ਹੈ। ਜੇ ਅੱਜ ਖਾਲਸਾ ਰਾਜ ਹੈ ਨਹੀਂ, ਉਹ ਕਿਉਂਕਿ ਯੂਨਿਟੀ ਹੈ ਨਹੀਂ ਸੀ। ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ, we have to fight as one. ਆਪਣੀ ਲੜਾਈ ਆਪਾਂ ਲੜਦੇ ਰਹਾਂਗੇ, ਉਹ ਇੱਕ ਸਿਆਸੀ ਲੜਾਈ, ਇਹ ਪੰਜਾਬ ਦੀ ਲੜਾਈ, ਆਪਣੀ ਆਉਣ ਵਾਲੀ ਜਨਰੇਸ਼ਨ ਦੀ ਲੜਾਈ, ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਹੈ, ਉਹਦੇ ਵਿੱਚ ਸਾਨੂੰ ਇੱਕ ਜੁੱਟ ਹੋ ਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਮਿਹਣੇ ਕਮੇਣਿਆਂ 'ਚ ਆਪਾਂ ਪਈਏ ਨਾ। Let us forget about the past, think of the future. ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, as leader of the opposition, we stand by you. ਤੁਹਾਡੇ ਹਰ ਕਦਮ ਨਾਲ ਕਦਮ, ਮੋਢੇ ਨਾਲ ਮੋਢਾ ਲਾ ਕੇ ਸਮੁੱਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇਗੀ। ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਜੈ ਹਿੰਦ, ਜੈ ਭਾਰਤ। Thank you.